ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਉਸ ਧੀ ਬਾਰੇ ਜਿਹਦੇ ਨਾਲ JHARKHAND ਦੇ ਵਿੱਚ ਗੈਂਗਰੇਪ ਹੋਇਆ। ਉਹ ਇੱਕ ਕਪਲ ਸੀਗੇ ਬਾਈਕਰ, ਉਹ ਫੋਰਨ ਤੋਂ ਆਪਣੇ ਹਿੰਦੁਸਤਾਨ ਦੇ ਵਿੱਚ ਟੂਰਿਸਟ ਘੁੰਮਣ ਫਿਰਨ ਵਾਸਤੇ ਆਏ ਸੀ, ਆਪਣੀ ਬਾਈਕਰ ਕਰਨ ਵਾਸਤੇ। JHARKHAND ਦੇ ਕੁਝ ਲੋਕਾਂ ਨੇ ਮਿਲ ਕੇ ਉਹਨਾਂ ਨੇ ਵਿਚਾਰਿਆਂ ਨਾਲ ਗੈਂਗਰੇਪ ਕੀਤਾ ਸੱਤ ਜਣਿਆਂ ਨੇ। ਉਸਦੇ ਹਸਬੈਂਡ ਨੂੰ ਵੀ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਉਸ ਨੂੰ ਵੀ ਧੀ ਨਾਲ ਵਿਚਾਰੀ ਨਾਲ ਗੈਂਗਰੇਪ ਕਰਨ ਤੋਂ ਬਾਅਦ ਉਹਨੂੰ ਵੀ ਬਹੁਤ ਕੁੱਟਿਆ ਮਾਰਿਆ, ਸੱਟਾਂ ਲਾਈਆਂ। ਕੋਈ ਹਿੰਦੁਸਤਾਨ ਦਾ ਮੀਡੀਆ ਨਹੀਂ ਬੋਲਿਆ, ਕਿਸੇ ਹਿੰਦੁਸਤਾਨ ਦੇ ਮੀਡੀਆ ਨੇ ਖਬਰ ਨਹੀਂ ਲਗਾਈ। ਕਿਉਂ? ਕਿਉਂਕਿ ਉਹ ਫੋਰਨ ਤੋਂ ਆਈ ਸੀ, ਇਸ ਕਰਕੇ। JHARKHAND ਦੇ ਪੁਲਿਸ, ਉੱਥੋਂ ਦੇ ਪੋਲੀਟੀਸ਼ਨ ਕੋਈ ਨਹੀਂ ਬੋਲ ਰਿਹਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਉੱਥੋਂ ਦੇ ਪੁਲਿਸ ਵਾਲੇ ਉਲਟਾ ਉਹਨਾਂ ਨੂੰ ਡਰਾ ਧਮਕਾ ਰਹੇ ਨੇ। ਯਾਰ, ਉਹਨਾਂ ਦੀ ਹੈਲਪ ਕਰੋ, ਉਹ ਵਿਚਾਰੇ ਆਪਦੇ ਦੇਸ਼ ਤੋਂ, ਫੋਰਨ ਤੋਂ ਇੱਥੇ ਆਪਣੇ ਇੰਡੀਆ ਦੇਸ਼ ਦੇ ਵਿੱਚ ਘੁੰਮਣ ਫਿਰਨ ਆਏ ਆ। ਉਹ ਕੀ ਕਹਿਣਗੇ ਜਾ ਕੇ ਵਾਪਸ ਕਿ ਸਾਡਾ ਟੂਰ ਕਿਵੇਂ ਦਾ ਰਿਹਾ, ਉੱਥੇ ਸਾਡੇ ਨਾਲ ਗੈਂਗਰੇਪ ਕੀਤਾ ਗਿਆ, ਸਾਨੂੰ ਕੁੱਟਮਾਰ ਕੀਤੀ ਗਈ ਸਾਡੇ ਨਾਲ। ਦੂਜੀ ਗੱਲ ਇਹ, ਜੇ ਕੋਈ ਪੰਜਾਬ ਦਾ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਕਹਿ ਦੇ ਕਿ ਮੈਂ ਹਿੰਦੁਸਤਾਨੀ ਨਹੀਂ ਹਾਂ, ਮੈਂ ਪੰਜਾਬੀ ਹਾਂ, ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਸੁੱਟਿਆ ਜਾਂਦਾ ਹੈ ਬਿਨਾਂ ਗੱਲ ਤੋਂ, ਤੇ ਇਹਨਾਂ ਨੂੰ ਸੁੱਟੋ ਜੇਲ੍ਹ 'ਚ। ਹੁਣ ਹੁਣ ਤੁਹਾਡੇ ਹਿੰਦੁਸਤਾਨੀਆਂ ਨੇ ਰੇਪ ਕੀਤਾ ਹੈ, ਤੇ ਹੁਣ JHARKHAND ਦੇ ਵਿੱਚ ਇਹ ਕੌਣ ਜਿਨ੍ਹਾਂ ਨੇ ਰੇਪ ਕੀਤਾ ਹੈ? ਇਹ ਹਿੰਦੁਸਤਾਨੀ ਨੇ। ਇਹਨਾਂ ਨੂੰ ਹੁਣ ਸੁੱਟੋ ਜੇਲ੍ਹਾਂ 'ਚ, ਦਓ ਫਾਂਸੀ, ਮਾਰੋ ਗੋਲੀ ਇਹਨਾਂ ਨੂੰ। ਉਹਨੂੰ ਵਿਚਾਰੀ ਧੀ ਨੂੰ ਇਨਸਾਫ ਦੇ ਕੇ ਭੇਜੋ ਇੱਥੋਂ। ਹੁਣ ਕਿਉਂ ਚੁੱਪ ਕਰਕੇ? ਕਿਸੇ ਮੀਡੀਆ ਨੇ ਖਬਰ ਨਹੀਂ ਤੱਕ ਨਹੀਂ ਚਲਾਈ। ਤੇ ਜੇ ਕੋਈ ਪੰਜਾਬ 'ਚ ਘਟਨਾ ਹੋ ਜੇ ਤੇ ਭੈਣ ਚੋ ਸਾਰਾ ਹਿੰਦੁਸਤਾਨ ਦਾ ਮੀਡੀਆ ਕੁੱਤਿਆਂ ਵਾਂਗੂ ਪਾਗਲ ਹੋ ਜਾਂਦਾ ਵੀ ਖਬਰਾਂ ਤੇ ਖਬਰਾਂ ਲਾ ਦਿਓ, ਝੂਠੀਆਂ ਲਾ ਦਿਓ। ਹੁਣ ਲਾਓ, ਸੱਚੀ ਖਬਰ ਲਾਓ। ਹੁਣ ਕਿਉਂ ਡਰਦੇ ਜੇ? ਕਿਉਂਕਿ ਹੁਣ ਤੁਹਾਡੇ ਹਿੰਦੁਸਤਾਨ ਦੀ ਬੇਇੱਜ਼ਤੀ ਹੁੰਦੀ ਆ, ਲਾਹਨਤਾਂ ਪੈਣੀਆਂ ਤੁਹਾਨੂੰ, ਤੁਸੀਂ ਤਾਂ ਨਹੀਂ ਖਬਰ ਲਾਉਂਦੇ। ਸ਼ਰਮ ਕਰੋ। ਜੇ ਅੱਜ JHARKHAND ਵਾਲੇ, ਮੈਂ ਤੁਹਾਨੂੰ ਕਹਿਣਾ, ਜੇ ਤੁਸੀਂ ਅੱਜ ਉਸ ਧੀ ਦੀ ਸਪੋਰਟ ਨਹੀਂ ਨਾ ਕਰਦੇ, ਕੱਲ ਨੂੰ ਤੁਹਾਡੀਆਂ ਧੀਆਂ ਨਾਲ ਵੀ ਗੈਂਗਰੇਪ ਹੋਣੀ ਜੀ, ਤੇ ਕੱਲ ਨੂੰ ਤੁਹਾਡੀ ਸਪੋਰਟ ਵੀ ਕਿਸੇ ਨਹੀਂ ਕਰਨੀ। ਇਹ ਗੱਲ ਯਾਦ ਰੱਖਿਓ। ਫਿਰ ਤੁਸੀਂ ਵੀ ਰੋਣਾ ਆ, ਫਿਰ ਤੁਹਾਡੀ ਸਪੋਰਟ ਲਈ ਕੋਈ ਨਹੀਂ ਆਉਣਾ। ਜੇ ਉਹ ਵੀ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਬੱਚੀ ਆ, ਜੇ ਉਹ ਆਪਣੇ ਇੰਡੀਆ ਦੇਸ਼ ਦੇ ਵਿੱਚ ਘੁੰਮਣ ਫਿਰਨ ਆ ਗਏ ਆ ਵਿਚਾਰੇ ਦੇ ਟੂਰ ਤੇ, ਉਹਨਾਂ ਨੇ ਕੀ ਗੁਨਾਹ ਕਰਤਾ?
ਏਡੇ ਬੁਰੇ ਤਰੀਕੇ ਨਾਲ ਉਹਦੀ ਇੱਜ਼ਤ ਲੁੱਟੀ ਵਿਚਾਰੀ ਦੀ। ਫਿਰ ਵੀ ਮੈਂ ਕਹਿੰਦਾ ਉਹਦਾ ਕਿੱਡਾ ਦਿਲ ਆ, ਉਸਨੇ ਆਪਦੇ ਸੋਸ਼ਲ ਮੀਡੀਆ ਤੇ ਸੈਲਫੀ ਲੈ ਕੇ ਪਾਈ ਆ ਕਿ ਮੇਰੇ ਨਾਲ ਕੁਛ ਹੋਇਆ ਵਾ, ਪਰ ਕਿਸੇ ਮੀਡੀਆ ਨੇ ਕੁਛ ਨਹੀਂ ਬੋਲਿਆ, ਕੋਈ ਫੋਟੋ ਨਹੀਂ ਲਾਈ, ਕੋਈ ਦੱਸਿਆ ਹੀ ਨਹੀਂ। ਸ਼ਰਮ ਕਰ ਲਓ, ਅਜੇ ਵੀ ਇਹ ਜਿਹੜੇ ਕੈਮਰੇ ਲੈ ਕੇ ਘੁੰਮਣ ਦਾ ਕੋਈ ਫਾਇਦਾ ਨਹੀਂ ਜੇ। ਖਬਰ ਚਲਾਓ, ਉਹਨੂੰ ਇਨਸਾਫ ਦਿਵਾਓ ਵਿਚਾਰੀ ਨੂੰ। ਅੱਜ ਵੀ ਉਹ ਜ਼ਿੰਦਗੀ ਮੌਤ ਦੇ ਵਿੱਚ ਜੂਝਣ ਡਈ ਆ ਇੰਨਾ ਕੁਛ ਹੋਣ ਤੋਂ ਬਾਅਦ, ਪਰ ਫਿਰ ਵੀ ਕੋਈ ਉਹਦੀ ਸਾਰ ਲੈਣ ਨੂੰ ਤਿਆਰ ਨਹੀਂ। ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਹਰ ਕਿਸੇ ਦੀ ਹੈਲਪ ਕਰਨ ਜਾਂਦੇ ਨੇ ਜਾਂ ਕਿੱਦਾਂ ਵੀ ਪਹੁੰਚਦੇ ਨੇ, ਬਾਈ ਜੀ ਆਹ ਟਾਈਮ ਹੈ ਉਹਨਾਂ ਦੀ ਹੈਲਪ ਦਾ, ਉਹ ਲੋੜਵੰਦਾਂ ਦੀ ਜ਼ਰੂਰ ਹੈਲਪ ਕਰੋ। ਜਿਹੜਾ ਕੋਈ ਦੂਰ ਦਾ ਨਹੀਂ ਜਾ ਸਕਦਾ, ਕੋਈ ਲਾਗੇ ਬੰਨੇ ਉੱਤਰਾਖੰਡ JHARKHAND ਜਿਹੜੇ ਰਹਿੰਦੇ ਨੇ ਚੰਗੇ ਬੰਦੇ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਪਹੁੰਚੋ, ਉਹਨਾਂ ਦੀ ਸਪੋਰਟ ਕਰੋ ਵਿਚਾਰਿਆਂ ਦੀ। ਜੇ ਅੱਜ ਅਸੀਂ ਕਿਸੇ ਦੀ ਧੀ ਸਪੋਰਟ ਕਰਾਂਗੇ ਨਾ, ਤੇ ਕੱਲ੍ਹ ਨੂੰ ਮਹਾਰਾਜ ਹਰ ਕਿਸੇ ਦੀ ਧੀ ਨੂੰ ਸੇਵ ਰੱਖੂਗਾ। ਪਰ ਹਿੰਦੁਸਤਾਨ ਦਾ ਮੀਡੀਆ ਇਹੋ ਜਿਹੀ ਖਬਰ ਨਹੀਂ ਲਾਉਂਦਾ। ਇਸ ਕਰਕੇ ਮੇਰੀ ਬੇਨਤੀ ਆ, ਉੱਠੋ, ਉਹਨਾਂ ਨੂੰ ਸਪੋਰਟ ਕਰੋ। ਅੱਜ ਉਹਨਾਂ ਨੂੰ ਲੋੜ ਹੈ ਸਪੋਰਟ ਦੀ। ਹੁਣ ਕਿੱਧਰ ਗਈਆਂ ਸਰਕਾਰਾਂ, ਹਿੰਦੁਸਤਾਨ ਦੀਆਂ ਹਕੂਮਤਾਂ? ਹਿੰਦੁਸਤਾਨ ਦੀ ਹਕੂਮਤ ਤੋਂ ਬਹੁਤ ਪਾਵਰ ਆ, ਦੋ ਇਨਸਾਫ। ਉਹ ਤਿੰਨ ਲੋਕ ਅਜੇ ਵੀ ਫਰਾਰ ਆ। ਏਦਾਂ ਤਾਂ ਹੋ ਨਹੀਂ ਸਕਦਾ। ਜੇ ਪੁਲਿਸ ਫੜਨ ਤੇ ਆ ਜੇ, ਪੰਜਾਬ 'ਚ ਕੱਲਾ ਕੱਲਾ ਪਿੰਡ ਸੀਲ ਹੋ ਸਕਦਾ, ਤੇ ਕੀ ਗੱਲ ਇੱਥੇ ਗਲੀਆਂ ਇੱਥੇ ਨਹੀਂ ਫੜ ਸਕਦੇ ਇਹਨਾਂ ਨੂੰ? ਸ਼ਰੇਆਮ ਘੁੰਮਣ ਡਏ ਉਹ। ਹੁਣ ਸਰਕਾਰ ਉੱਠੇ, ਫੜੇ ਉਹਨਾਂ ਨੂੰ, ਸੁੱਟੇ ਅੰਦਰ, ਦੇਣ ਫਾਂਸੀ। ਦੂਜੀ ਗੱਲ ਮੈਂ ਇਹ ਕਹੂੰਗਾ, ਮੈਂ ਗਲਫ ਕੰਟਰੀ ਨੂੰ ਸਲਾਮ ਕਰਦਾ। ਬਹਿਰੀਨ ਦੇ ਵਿੱਚ ਮੈਂ ਦੋ ਸਾਲ ਵਰਕ ਕੀਤਾ ਸੀ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ। ਉੱਥੇ ਇੰਨਾ ਕੁ ਡਰ ਹੈ ਇਸ ਚੀਜ਼ ਦਾ ਕਿ ਰੇਪ ਕਰਨਾ ਤੇ ਬੜੀ ਦੂਰ ਦੀ ਗੱਲ, ਜੇ ਉਹਨਾਂ ਦੀ ਜਨਾਨੀ ਨੂੰ ਕੋਈ ਛੇੜ ਵੀ ਦੇਵੇ ਨਾ ਵੀ। ਦੂਜੀ ਗੱਲ ਮੈਂ ਇਹ ਕਹੂੰਗਾ, ਮੈਂ ਗਲਫ ਕੰਟਰੀ ਨੂੰ ਸਲਾਮ ਕਰਦਾ। ਬਹਿਰੀਨ ਦੇ ਵਿੱਚ ਮੈਂ ਦੋ ਸਾਲ ਵਰਕ ਕੀਤਾ ਸੀ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ। ਉੱਥੇ ਇੰਨਾ ਕੁ ਡਰ ਹੈ ਇਸ ਚੀਜ਼ ਦਾ ਕਿ ਰੇਪ ਕਰਨਾ ਤੇ ਬੜੀ ਦੂਰ ਦੀ ਗੱਲ, ਜੇ ਉਹਨਾਂ ਦੀ ਜਨਾਨੀ ਨੂੰ ਕੋਈ ਛੇੜ ਵੀ ਦੇਵੇ ਨਾ, ਵੀ ਕੁਛ ਵੇਖ ਵੀ ਲਵੇ, ਉਹ ਹਲਾਲ ਕਰਕੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਰ ਦਿੰਦੇ, ਪੁਲਿਸ ਕੋਲ ਨਹੀਂ ਆਉਂਦੀ ਤੇ ਨਾ ਹੀ ਉੱਥੋਂ ਦੀ ਪੁਲਿਸ ਇਸ ਮੈਟਰ 'ਚ ਆਉਂਦੀ ਆ। ਉਹਨਾਂ ਨੂੰ ਹੱਕ ਆ ਕਿ ਜੇ ਕਿਸੇ ਧੀ ਭੈਣ ਨੂੰ ਕੋਈ ਛੇੜਦਾ, ਬਲਾਤਕਾਰ ਕਰਦਾ, ਕੁਛ ਕਰਦਾ, ਤਾਂ ਉਹਨੂੰ ਤੁਸੀਂ ਉਸੇ ਵੇਲੇ ਮਾਰ ਦਿਓ, ਕੋਈ ਐਫ ਆਰ I ਨਹੀਂ। ਇੱਥੇ ਇੱਥੇ ਬਲਾਤਕਾਰੀ ਪਰੋਲਾਂ ਦੇ ਸਾਧ ਬਾਹਰ ਆ ਜਾਂਦੇ ਹਰ ਦੋ ਚੌ ਮਹੀਨੇ, ਉਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ ਵਾ। ਬਲਾਤਕਾਰੀ ਗੈਂਗਵਾਰ ਜਿਹੜੇ ਆ ਉਹ ਸ਼ਰੇਆਮ ਬਾਹਰ ਘੁੰਮਣ ਡਏ ਆ। ਬਹੁਤ ਗੰਦੇ ਹਾਲਾਤ ਨੇ, ਪਰ ਹਿੰਦੁਸਤਾਨ ਦੀ ਸਰਕਾਰ, ਹਕੂਮਤ ਚਾਹਵੇ ਤੇ ਬਹੁਤ ਕੁਝ ਕਰ ਸਕਦੀ ਆ। ਜਿੱਦਣ ਤੁਹਾਡੀਆਂ ਹੋਰ ਖੋਜੋ ਦੋ ਚਾਰ ਸਾਲ, ਤੁਹਾਡੀਆਂ ਧੀਆਂ ਭੈਣਾਂ ਨੂੰ ਲੋਕਾਂ ਚੱਕਣ ਡਹਿ ਪੈਣਾ, ਵੇਖਿਓ ਇਹਦਾ ਮਾਹੌਲ ਕੀ ਬਣਨਾ। ਉੱਠੋ, ਉਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਦਿਓ।
ਕੀ ਬੀਤਦੀ ਹੋਏਗੀ ਅੱਜ ਉਹਨਾਂ ਦੇ ਦਿਲ ਤੇ ਕਿ ਅਸੀਂ ਇੰਡੀਆ ਦੇ ਵਿੱਚ ਘੁੰਮਣ ਫਿਰਨ ਆਏ ਹਾਂ ਤੇ ਕੀ ਬਣ ਗਿਆ ਉਹਨਾਂ ਨਾਲ। ਸਪੋਰਟ ਕਰੋ ਯਾਰ ਉਹਨਾਂ ਦੀ।